ਦੀਨਾਨਗਰ ਪਹੁੰਚੇ ਜੀ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਜੀ?
ਦੀਨਾਨਗਰ ਪਹੁੰਚਣ ਤੇ ਮੈਨੂੰ ਬਹੁਤ ਵੱਡੀ ਖੁਸ਼ੀ ਹੋਈ ਹੈ ਕਿ ਅੱਜ ਦੋ ਮੀਟਿੰਗਾਂ ਹੋਈਆਂ ਨੇ। ਦੋਨੇ ਮੀਟਿੰਗਾਂ ਬੜੀਆਂ ਪ੍ਰਭਾਵਸ਼ਾਲੀ ਸੀਗੀਆਂ। ਬਹੁਤ ਦੀਨਾਨਗਰ ਦੇ ਲੋਕਾਂ ਨੇ ਸਵਾਗਤ ਕੀਤਾ ਵਾ। ਗੈਰ ਸਿੱਖ ਭਾਈਚਾਰੇ ਨੇ ਖਾਸ ਕਰਕੇ ਅੱਜ ਬਹੁਤ ਸ਼ਮੂਲੀਅਤ ਕੀਤੀ ਹੈ। ਹਜ਼ਾਰਾਂ ਲੋਕ ਸੜਕਾਂ ਤੇ ਆਏ ਨੇ। ਪਿੰਡ ਵਾੜੇ ਤੱਕ ਜਿਹੜਾ ਵਾ ਬਹੁਤ ਵੱਡਾ ਨਗਰ ਕੀਰਤਨ ਹੋਇਆ। ਉਧਰ ਸਿਮਰ ਨੇ ਵੀ ਇੱਥੇ ਬਹੁਤ ਵਧੀਆ ਸ਼ਾਨਦਾਰ ਮੀਟਿੰਗ ਕੀਤੀ ਹੈ। ਸਾਰਾ ਭਾਈਚਾਰਾ, ਹਿੰਦੂ ਭਾਈਚਾਰਾ ਵੀ ਨਾਲ ਹੈ। ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਨਾ ਵਾਂ ਤੇ ਮੈਂ ਸਮਝਣਾ ਕਿ ਮੇਰੀਆਂ ਜ਼ਿੰਮੇਵਾਰੀਆਂ ਵਿੱਚ ਵਾਧਾ ਹੋਇਆ ਵਾ ਤੇ ਮੈਂ ਗੁਰੂ ਨਾਨਕ ਪਾਤਸ਼ਾਹ ਦੇ ਦਿੱਤੇ ਹੋਏ ਸਿਧਾਂਤ ਦੇ ਮੁਤਾਬਕ ਕੰਮ ਕਰਾਂਗਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਲੰਗਾਹ ਸਾਹਿਬ, ਮਿਆਰ ਦੀ ਗੱਲ ਕਰੀਏ, ਪਾਰਟੀ ਦਾ ਮਿਆਰ ਉਹ ਨਹੀਂ ਰਿਹਾ ਜੋ ਪਹਿਲੇ ਹੈਗਾ ਸੀ। ਉਹਨੂੰ ਉੱਪਰ ਚੁੱਕਣ ਲਈ, ਗਾਂਹ ਵਧਾਉਣ ਲਈ, ਪਾਰਟੀ ਨੂੰ ਇਲੈਕਸ਼ਨਾਂ ਤੱਕ ਪਹੁੰਚਾਉਣ ਲਈ, ਜੇਤੂ ਕਰਾਉਣ ਲਈ ਕੀ ਫਿਲਹਾਲ ਉਪਰਾਲੇ ਕੀਤੇ ਜਾ ਰਹੇ?
ਜ਼ਿੰਮੇਵਾਰੀ ਸੌਂਪੀ ਗਈ ਹੈ ਤੁਹਾਨੂੰ ਪਾਰਟੀ।
ਮੈਂ ਇਹ ਸਮਝਦਾ ਵਾਂ ਕਿ ਇਹ ਅਕਾਲ ਪੁਰਖ ਪਰਮੇਸ਼ਰ ਵੱਲੋਂ ਹੁਕਮ ਹੁੰਦਾ ਵਾ ਜਦੋਂ ਪਾਰਟੀਆਂ ਦੇ ਰਾਜ ਬਦਲਦੇ ਨੇ। ਆਮ ਪਾਰਟੀ ਜਦੋਂ ਆਈ ਹੈ, ਉਦੋਂ ਨਾ ਇਹਨਾਂ ਦਾ ਕੋਈ ਬੂਥ ਲਾਉਣ ਵਾਲਾ ਸੀਗਾ, ਨਾ ਇਹਨਾਂ ਦੇ ਬੂਥ ਤੇ ਕੋਈ ਬੈਠਾ ਵਾ, ਨਾ ਕਿਸੇ ਨੇ ਪਰਚੀਆਂ ਵੰਡੀਆਂ ਨੇ, ਨਾ ਕਿਸੇ ਦੁੱਖ ਵਿੱਚ ਗਏ, ਨਾ ਕਿਸੇ ਸੁੱਖ ਵਿੱਚ ਗਏ। ਤੇ ਰਾਤੋਂ ਰਾਤ ਇਨਕਲਾਬ ਆਇਆ ਤੇ ਲੋਕਾਂ ਨੇ ਇਹਨਾਂ ਨੂੰ ਬਹੁਤ ਵੱਡਾ ਬਹੁਮਤ ਦਿੱਤਾ। ਬਹੁਤ ਵੱਡਾ ਵਿਕਾਸ ਕੀਤਾ ਸੀਗਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਵਿੱਚ ਬੀਜੇਪੀ ਤੇ ਅਕਾਲੀ ਦਲ ਦੀ ਰਲ ਕੇ ਸਰਕਾਰ ਨੇ। ਅੱਜ ਉਹਨਾਂ ਦੀਆਂ ਸੜਕਾਂ ਉੱਤੇ ਜਿੱਥੇ ਦਿਨ ਸਾਰਾ ਲੰਘ ਜਾਂਦਾ ਸੀ, 4 ਘੰਟੇ ਵਿੱਚ ਪੰਜਾਬ ਦੇ ਦੂਜੇ ਕੋਨੇ 'ਚ ਚਲਿਆ ਜਾਈਦਾ, ਚਾਹੇ ਅੰਮ੍ਰਿਤਸਰ ਤੋਂ ਚੰਡੀਗੜ੍ਹ ਜਾਈਏ ਤੇ ਚਾਹੇ ਅੰਮ੍ਰਿਤਸਰ ਤੋਂ ਬਠਿੰਡਾ ਜਾਈਏ ਤੇ ਚਾਹੇ ਅੰਮ੍ਰਿਤਸਰ ਤੋਂ ਪਠਾਨਕੋਟ ਆਈਏ। ਇਹ ਦਿਹਾੜੀਆਂ ਦੇ ਸਫ਼ਰ ਘੰਟਿਆਂ ਵਿੱਚ ਬਦਲ ਦਿੱਤੇ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ ਨੇ। ਹੋਰ ਬੜੀਆਂ ਡਿਵੈਲਪਮੈਂਟ ਦੀਆਂ ਗੱਲਾਂ ਕਰੀਏ, ਰਣਜੀਤ ਸਾਗਰ ਡੈਮ ਜਿਹੜਾ ਸੀਗਾ ਅਕਾਲੀ ਦਲ ਦੀ ਸਰਕਾਰ ਵੇਲੇ ਸ਼ੁਰੂ ਹੋਇਆ ਤੇ ਬੀਜੇਪੀ ਅਕਾਲੀ ਦਲ ਦੀ ਸਰਕਾਰ ਵੇਲੇ ਉਹ ਮੁਕੰਮਲ ਹੋਇਆ। 20, 25, 30 ਸਾਲ ਕਿਸੇ ਨੇ ਪੁੱਛਿਆ ਹੀ ਨਹੀਂ ਵੀ ਇਹ ਡੈਮ ਦਾ ਕੀ ਫਾਇਦਾ ਹੋਏਗਾ, ਕੀ ਨੁਕਸਾਨ ਹੋਏਗਾ। ਇਹੋ ਜਿਹੀਆਂ ਗੱਲਾਂ ਬੜੀਆਂ ਡਿਵੈਲਪਮੈਂਟ ਦੀਆਂ ਕੀਤੀਆਂ ਜਾ ਸਕਦੀਆਂ, ਪਰ ਇਹ ਮੈਂ ਸਮਝਣਾ ਜਿਹੜੇ ਸਾਡੇ ਰਿਜੈਕਟ ਹੋਏ ਬੰਦੇ ਸੀਗੇ ਜਾਂ ਕਾਂਗਰਸ ਦੇ ਰਿਜੈਕਟ ਹੋਏ ਬੰਦੇ ਸੀਗੇ, ਉਹਨਾਂ ਨੂੰ ਟਿਕਟਾਂ ਦੇ ਦਿੱਤੀਆਂ ਤੇ ਲੋਕਾਂ ਨੇ ਉਹਨਾਂ ਦੇ ਹੱਕ 'ਚ ਫਤਵਾ ਦਿੱਤਾ। ਇਹ ਰੱਬ ਦਾ ਹੁਕਮ ਸੀ। ਅੱਜ ਰੱਬ ਦਾ ਹੁਕਮ ਜਿਹੜਾ ਵਾ ਬਦਲਦਾ ਜਾਪਦਾ ਵਾ।
ਕਦੇ ਵੀ ਕੋਈ ਕਿਸੇ ਨੂੰ ਮਾਰ ਨਹੀਂ ਸਕਦਾ। पापी को मारने के लिए ਪਾਪ ਹੀ ਮਹਾਂਬਲੀ ਹੈ। ਉਹਦੇ ਕੰਮਕਾਜ ਹੀ ਲੈ ਕੇ ਉਹਨੂੰ ਡੁੱਬ ਜਾਂਦੇ ਨੇ। ਅੱਜ ਸਭ ਤੋਂ ਵੱਡਾ ਜਿਹੜਾ ਸਵਾਲ ਪੈਦਾ ਹੈ, ਸਾਡੇ ਹੀ ਭਰਾ ਨੇ ਆਮ ਵਾਲੇ, ਕਿਉਂਕਿ ਕੋਈ ਦੁਸ਼ਮਣ ਤੇ ਨਹੀਂ, ਪੰਜਾਬੀ ਨੇ। ਭਾਵੇਂ ਵਾਗਡੋਰ ਦਿੱਲੀ ਚਲਾ ਰਹੀ ਏ, ਪਰ ਹੈ ਤੇ ਪੰਜਾਬੀ ਨੇ ਨਾ ਜਿਹੜੇ ਇੱਥੇ ਨੁਮਾਇੰਦੇ ਨੇ। ਸੋਨੇ ਦੀ ਥਾਲੀ ਵਿੱਚ ਕਿਸੇ ਆਦਮੀ ਨੂੰ ਰੋਟੀ ਦਿੱਤੀ ਜਾਵੇ, ਬਹੁਤ ਸੋਹਣਾ ਖਾਣਾ ਦਿੱਤਾ ਜਾਵੇ ਤੇ ਦੂਜੇ ਪਾਸੇ ਪਿਸਤੌਲ ਲੈ ਕੇ ਕੋਈ ਗੋਲੀ ਮਾਰਨ ਵਾਲਾ ਆ ਜੇ ਤੇ ਉਹ ਥਾਲੀ ਛੱਡ ਕੇ ਬੰਦਾ ਪਹਿਲਾਂ ਜਾਨ ਬਚਾਏਗਾ। ਇਸ ਕਰਕੇ ਮੈਂ ਸਮਝਣਾ ਇਸ ਪੰਜਾਬ ਦੀ ਧਰਤੀ ਤੇ ਅੱਜ ਜਿਹੜਾ ਲਾਅ ਐਂਡ ਆਰਡਰ ਦਾ ਮਸਲਾ ਵਾ, ਬਹੁਤ ਮਾੜਾ ਹੋ ਗਿਆ ਵਾ। ਰੋਜ਼ ਗੋਲੀਆਂ ਚੱਲਦੀਆਂ ਬਾਜ਼ਾਰਾਂ ਵਿੱਚ, ਕੋਈ ਕਿਸੇ ਨੂੰ ਕੋਈ ਪਰਵਾਹ ਨਹੀਂ, ਕੋਈ ਦਹਿਸ਼ਤ ਨਹੀਂ, ਕੋਈ ਸਰਕਾਰ ਨਾਂ ਦੀ ਚੀਜ਼ ਦਾ ਡਰ ਹੀ ਨਹੀਂਗਾ। ਇਹ ਡਰ ਸਰਕਾਰਾਂ ਨੂੰ ਰੱਖਣਾ ਚਾਹੀਦਾ ਕਿ ਭਲੇ ਮਾਨਸ ਦੀ ਪੱਗ ਬਚੇ, ਭਲੇ ਮਾਨਸ ਜਿਹੜਾ ਆਪਣੇ ਵੇਲੇ ਸਿਰ ਆਪਣੀ ਦੁਕਾਨ ਤੋਂ ਉੱਠੇ ਤੇ ਆਪਣੇ ਘਰ ਜਾਵੇ, ਕੋਈ ਉਹਨੂੰ ਜਾਨ ਦਾ ਖਤਰਾ ਨਾ ਹੋਵੇ। ਪਰ ਮੈਂ ਸਮਝਣਾ ਅੱਜ ਸਭ ਤੋਂ ਵੱਧ ਜਾਨ ਬਚਾਉਣੀ ਜਿਹੜੀ ਹੈ ਉਹ ਜ਼ਰੂਰੀ ਸਮਝੀ ਗਈ ਹੈ। ਲਾਅ ਐਂਡ ਆਰਡਰ ਬਿਲਕੁਲ ਜ਼ੀਰੋ ਆ।
ਜੇ ਗੱਲ ਕਰੀਏ ਦੀਨਾਨਗਰ ਤੇ ਗੁੱਟਬੰਦੀ ਦੀ ਗੱਲ ਲਗਾਤਾਰ ਪਾਰਟੀ 'ਚ ਉੱਠਦੀ ਰਹੀ ਹੈ, ਅਕਾਲੀ ਦਲ 'ਚ ਗੁੱਟਬੰਦੀ ਕੀ ਖਤਮ ਹੋ ਪਾਏਗੀ ਅੱਗੇ ਗਾਂਹ? ਇਲੈਕਸ਼ਨ ਕਿਸ ਤਰ੍ਹਾਂ ਦਾ ਰਹੇਗਾ?
ਮੈਂ ਸਮਝਣਾ ਕਿ ਮੈਂ ਇੱਕ ਵਰਕਰ ਹਾਂ ਤੇ ਵਰਕਰ ਦੇ ਤੌਰ ਤੇ ਮੈਂ ਸਾਰੇ ਜ਼ਿਲ੍ਹੇ ਵਿੱਚ ਪਹਿਲਾਂ ਵੀ ਕੰਮ ਕੀਤਾ ਤੇ ਹੁਣ ਵੀ ਵਰਕਰ ਦੇ ਤੌਰ ਤੇ ਕੰਮ ਕਰਾਂਗਾ। ਮੈਂ ਆਪਣੇ ਆਪ ਨੂੰ ਲੀਡਰ ਘੱਟ ਸਮਝਣਾ ਤੇ ਵਰਕਰ ਬਹੁਤਾ ਸਮਝਣਾ ਵਾਂ। ਵਰਕਰ ਹੀ ਸਮਝਣਾ ਤੇ ਮੈਂ ਆਹ ਮੀਟਿੰਗ ਦੇ ਵਿੱਚ ਆਣ ਕੇ ਲੋਕਾਂ ਨੂੰ ਮੇਲ ਮਿਲਾਪ ਕਰਨ ਡਿਆ ਵਾਂ। ਇਹ ਲੋਕਾਂ ਦਾ ਮੇਲ ਮਿਲਾਪ ਨੇ ਇਨਕਲਾਬ ਲਿਆਉਣਾ ਹੈ, ਕ੍ਰਾਂਤੀ ਲਿਆਉਣੀ ਹੈ, ਤਬਦੀਲੀ ਲਿਆਉਣੀ ਹੈ। ਔਰ ਜਿਹੜਾ ਕੈਂਡੀਡੇਟ ਸਾਨੂੰ ਵੱਧ ਮੈਨੂੰ ਵਰਕਰ ਨੂੰ ਵਰਤ ਲੂਗਾ, ਉਹਦੀ ਪੋਜੀਸ਼ਨ ਵਧੀਆ ਰਹੂਗੀ, ਤੇ ਜਿਹੜਾ ਕੈਂਡੀਡੇਟ ਨਾ ਵਰਤ ਸਕਿਆ ਤੇ ਉਹਦੀ ਮਰਜ਼ੀ ਹੈ ਨਾ।
ਯੂਥ ਨਾਲ ਜਦੋਂ ਗੱਲ ਕੀਤੀ, ਕਹਿੰਦੇ ਕਿ ਸਾਹਿਬ ਦਾ ਕਾਫੀ ਪ੍ਰਭਾਵ ਹੈ ਏਰੀਆ ਦੇ ਵਿੱਚ। ਅੱਜ ਜ਼ਿੰਮੇਵਾਰੀ ਤੁਸੀਂ ਸਾਹਿਬ ਨੂੰ ਦੇ ਵੀ ਚੱਲੇ ਹੋ, ਗਾਂਹ ਵੀ ਤੁਸੀਂ ਆਉਂਦੇ ਰਹਿੰਦੇ ਹੋ, ਕੀ ਸੁਨੇਹਾ ਕੀ ਦੇਣਾ ਚਾਹੋਗੇ ਉਹਨਾਂ ਨੂੰ ਵੀ? ਕਿਸ ਤਰ੍ਹਾਂ
ਮੈਂ ਇਹਨਾਂ ਨੂੰ ਕਹਾਂਗਾ, ਨਸ਼ਿਆਂ ਤੋਂ ਬਚਾਉਣ ਦਾ ਹਰ ਉਪਰਾਲਾ ਕਰੋ। ਨਸ਼ਾ ਜਿਹੜਾ ਪੀਂਦਾ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰੋ। ਆਪਣੇ ਸੱਚੇ ਮਾਰਗ ਤੇ ਤੁਰਨ ਤੋਂ ਕੋਈ ਝਿਜਕਣ ਦੀ ਲੋੜ ਨਹੀਂ, ਕੋਈ ਡਰਨ ਦੀ ਲੋੜ ਨਹੀਂ। ਆਪਣੇ ਪੰਧ ਤੇ ਤੁਰੇ ਜਾਓ ਤੇ ਅੱਗੇ ਗੁਰਦੁਆਰਾ ਮੰਦਰ ਆਵੇਗਾ। ਜੇ ਪੰਧ ਤੋਂ ਖਿਸਕ ਗਏ ਤੇ ਫਿਰ ਅਗਲੇ ਪਾਸੇ ਮੜ੍ਹੀਆਂ ਆਉਣਗੀਆਂ। ਮੜ੍ਹੀਆਂ ਨੂੰ ਕਿਸੇ ਨੇ ਜਾਣਾ ਜਾਂ ਗੁਰਦੁਆਰੇ, ਮੰਦਰ, ਮਸੀਤ ਨੂੰ ਜਾਣਾ ਵਾ, ਇਹ ਰਸਤਾ ਨੌਜਵਾਨ ਆਪ ਚੁਣਨ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿੱਦਾਂ ਕਿ ਲੰਗਾਹ ਸਾਹਿਬ ਦੀਨਾਨਗਰ ਹਲਕੇ ਦੇ ਵਿੱਚ ਪਹੁੰਚੇ ਨੇ, ਤੇ ਅੱਜ ਆਪਾਂ ਇੱਕ ਛੋਟਾ ਜਿਹਾ ਯੂਥ ਦਾ ਪ੍ਰੋਗਰਾਮ ਰੱਖਿਆ ਸੀ, ਉਹਦੇ ਵਿੱਚ ਉਹਨਾਂ ਨੇ ਹਿੱਸਾ ਲਿਆ ਤੇ ਅੱਜ ਬਹੁਤ ਹੀ ਵਧੀਆ ਅਸੀਂ ਉਹਨਾਂ ਨੂੰ ਤੱਕੜੀ ਦੇ ਵਿੱਚ ਲੱਡੂਆਂ ਦੇ ਨਾਲ ਤੋਲਿਆ ਗਿਆ ਆ। ਆਪਾਂ ਉਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਵੀ ਕਰਵਾਈ ਹੈ ਤੇ ਆਪਾਂ ਇੱਕ ਲੋਕਾਂ ਨੂੰ ਸੁਨੇਹਾ ਦਿੱਤਾ ਆ ਕਿ ਆਓ ਸਾਰੇ ਇਕੱਠੇ ਹੋ ਕੇ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਈਏ ਤੇ ਅਕਾਲੀ ਦਲ ਨੂੰ ਤਗੜਾ ਕਰੀਏ।
ਸਰ, ਗੱਲ ਲਗਾਤਾਰ ਕੀਤੀ ਜਾਂਦੀ ਹੈ ਪਾਰਟੀ ਵਿਰੋਧੀਆਂ ਵੱਲੋਂ, ਤੇ ਕੀ ਲੱਗਦਾ ਕਿ ਹੁਣ ਇਹ ਖਤਮ
ਹਾਂਜੀ, ਜਿੱਦਾਂ ਕਿ ਤੁਹਾਨੂੰ ਪਤਾ ਕਿ ਲੰਗਾਹ ਸਾਹਿਬ ਦੇ ਆਉਣ ਨਾਲ ਹੁਣੇ ਹੀ ਵਿਰੋਧੀਆਂ ਨੂੰ ਕਹਿਣਾ ਸ਼ੁਰੂ ਕਰ ਦਿੱਤਾ ਆ। ਪਹਿਲੇ ਰੌਲਾ ਪਾਉਂਦੇ ਸੀ, ਹੁਣ ਉਹਨਾਂ ਨੇ ਬੋਲਣਾ ਵੀ ਬੰਦ ਕਰ ਦਿੱਤਾ ਆ ਕਿ ਗੁੱਟਬੰਦੀ ਦਾ। ਤੇ ਤੁਹਾਨੂੰ ਜਿੱਦਾਂ ਪਤਾ ਹੀ ਹੈ ਕਿ ਲੰਗਾਹ ਸਾਹਿਬ ਸ਼ੁਰੂ ਤੋਂ ਸਾਰਿਆਂ ਨੂੰ ਇਕੱਠੇ ਨਾਲ ਲੈ ਕੇ ਚੱਲਦੇ ਰਹੇ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਤੋਂ ਨਾਰਾਜ਼ ਵਰਕਰ ਨੇ, ਜਿਹੜੇ ਲੀਡਰ ਨਾਰਾਜ਼ ਨੇ, ਉਹ ਸਾਰੇ ਲੰਗਾਹ ਸਾਹਿਬ ਨਾਲ ਉਹਨਾਂ ਨੂੰ ਲੈ ਕੇ ਚੱਲਣਗੇ ਤੇ ਪਾਰਟੀ ਦੀ ਚੜ੍ਹਦੀ ਕਲਾ ਦਾ ਨਾਰਾ ਲਾ ਕੇ ਅੱਗੇ ਵੱਧ ਕੇ ਚੱਲਣਗੇ। ਉਹਦੇ ਵਿੱਚ ਯੂਥ ਸਾਰਾ ਉਹਨਾਂ ਦਾ ਸਹਿਯੋਗ ਕਰੇਗਾ। ਅੱਜ ਮੈਂ ਦੀਨਾਨਗਰ ਹਲਕੇ ਦੇ ਪੂਰੇ ਜਿੰਨੇ ਵੀ ਯੂਥ ਦੇ ਜੁਝਾਰੂ ਲੀਡਰ ਆ, ਜਿੰਨੇ ਮੇਰਾ ਸਾਥ ਦਿੰਦੇ ਆ, ਸਾਰਿਆਂ ਨੇ ਉਹਨਾਂ ਨੂੰ ਵਧੀਆ ਹੁੰਗਾਰਾ ਭਰਵਾਇਆ ਤੇ ਅਸੀਂ ਉਹਨਾਂ ਨੂੰ ਇਹ ਪੂਰਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਆਪਾਂ ਉਹਨਾਂ ਦੇ ਨਾਲ ਖੜ੍ਹੇ ਆ ਮੋਢੇ ਨਾਲ। ਧੰਨਵਾਦ।